ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਸਵੇਰ ਦੀ ਸ਼ੁਰੂਆਤ ਹੋ ਗਈ ਜੀ। ਟਾਈਮ ਵੱਜ ਗਏ ਪੰਜ ਵੱਜ ਕੇ ਬਾਈ ਮਿੰਟ, ਪੰਜ ਵਜੇ ਉੱਠ ਗਈ ਸੀ ਜੀ। ਤੇ ਅੱਜ ਹੈਗੇ ਜੀ ਸ਼ਨੀਵਾਰ, ਤਰੀਕ ਹੈਗੀ ਤਿੰਨ। ਤੇ ਮੈਂ ਇੱਧਰ ਚਾਹ ਧਰੀ ਹੋਈ ਹੈ ਇੱਧਰ ਜੀ। ਤੇ ਬਾਰੀ ਬਾਰੀ ਖੋਲਤੀ। ਇੱਧਰ ਮੈਂ ਪਾਣੀ ਗਰਮ ਧਰਿਆ, ਮੇਰਾ ਮੁੰਡਾ ਨਹਾਊਗਾ ਜੀ ਇੱਥੇ। ਕਿਉਂਕਿ ਠੰਡ ਜਿਹੀ ਹੋ ਗਈ ਜੀ ਮੀਂਹ ਜਿਹਾ ਪੈ ਕੇ, ਤਾਂ ਕਰਕੇ ਮੈਂ ਚਲ ਗਰਮ ਪਾਣੀ ਧਰ ਦਿੰਦੇ ਹਾਂ। ਤੇ ਮੈਂ ਸਾਰਿਆਂ ਤੋਂ ਪਹਿਲਾਂ ਕੂੜਾ ਸੁੱਟ ਕੇ ਆਈ ਜੀ ਜਾ ਕੇ। ਤੇ ਬਾਹਰਲਾ ਵਿਊ ਦਿਖਾਉਂਦੀ ਤੁਹਾਨੂੰ। ਦੇਖੋ ਜੀ, ਥੋੜ੍ਹਾ ਥੋੜ੍ਹਾ ਹਨੇਰਾ ਜਿਹਾ, ਥੋੜ੍ਹਾ ਥੋੜ੍ਹਾ ਚਾਨਣ ਆ ਗਿਆ। ਤੇ ਮੋਟਰਸਾਈਕਲ ਖੜ੍ਹੇ ਆ, ਸਾਰੇ ਸੁੱਤੇ ਪਏ ਆ ਹਜੇ। ਚਾਹ ਧਰੀ ਹੋਈ ਹੈ, ਚਾਹ ਬਣਾ ਕੇ ਫਿਰ ਉਠਾਉਂਗੀ ਉਹਨਾਂ ਨੂੰ। ਤੇ ਜੇ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਕਮੈਂਟ ਕਰਿਓ ਸੋਹਣੇ ਸੋਹਣੇ ਤੇ ਲਾਈਕ ਕਰਿਓ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਆਪਾਂ ਬਸ ਹੁਣ ਚਾਹ ਪਾਣੀ ਪੀਵਾਂਗੇ ਜੀ, ਬਣ ਗਈ ਜਦੋਂ ਧਰੀ ਹੋਈ ਹੈ ਚਾਹ। ਤੇ ਬਸ ਫਿਰ ਮੈਂ ਉਹਦੇ ਮੁੰਡੇ ਨੂੰ ਉਠਾਉਂਗੀ ਤੇ ਮੈਂ ਉਧਰੋਂ ਉੱਠ ਕੇ ਆਪਦਾ ਚੱਲ ਨਾ ਫਰੈਸ਼ ਹੋ ਜਾਊਗਾ, ਉਠਾਉਂਦੀ ਹਾਂ ਬਸ ਜੀ ਉਹਨੂੰ। ਤੇ ਫਿਰ ਉਹਦੀ ਵੈਨ ਆ ਜਾਂਦੀ ਸਵਾ ਸੱਤ, ਤਾਂ ਕਰਕੇ ਮੈਨੂੰ ਜਲਦੀ ਉੱਠਣਾ ਪੈਂਦਾ ਪੰਜ ਵਜੇ। ਤੇ ਹੁਣ ਬਸ ਚਾਹ ਪਾਣੀ ਪੀਂਦੇ ਵੀ ਦਸ ਮਿੰਟ ਲਾ ਦਿੰਦਾ, ਦਸ ਬਾਰਾਂ, ਫਿਰ ਨਹਾਉਣ ਲੱਗੇ ਟਾਈਮ ਲੱਗ ਜਾਂਦਾ, ਫਿਰ ਪੱਗ 'ਤੇ ਲੱਗ ਜਾਂਦਾ ਜੀ ਟਾਈਮ। ਤੇ ਤਾਂ ਕਰਕੇ ਮੈਂ ਉਹਨੂੰ ਜਲਦੀ ਉਠਾਉਂਗੀ, ਸਾਢੇ ਕੁ ਪੰਜ ਮੈਂ ਉਠਾ ਦਿੰਦੀ ਉਹਨੂੰ ਵੈਸੇ ਨਾ। ਤੇ ਬਸ ਫਿਰ ਉਹ ਆਪਦਾ ਨਹਾ ਧੋਊਗਾ ਤੇ ਆਪਾਂ ਨਾਸ਼ਤਾ ਪਾਣੀ ਬਣਾ ਲਾਂਗੇ, ਇੰਨੇ ਤਿਆਰ ਕਰ ਦੂੰਗੀ। ਬਾਕੀ ਤਾਂ ਮੈਂ ਬਾਅਦ ਚ ਬਣਾਉਂਦੀ ਹੁੰਦੀ ਹਾਂ, ਬਾਕੀ ਤਾਂ ਮੈਂ ਬਾਅਦ ਚ ਬਣਾਉਂਦੀ ਹਾਂ, ਥੋੜ੍ਹਾ ਤਿਆਰ ਕਰ ਦਿੰਦੀ ਹਾਂ ਕਿਉਂਕਿ ਉਹਨੇ ਜਾਣਾ ਹੁੰਦਾ ਜਲਦੀ। ਤੇ ਅੱਜ ਤਾਂ ਇਹ ਰਾਤ ਠੰਡਾ ਜਿਹਾ ਮੌਸਮ ਸੀ, ਤਾਂ ਕਰਕੇ ਕੂਲਰ ਵੀ ਬਸ ਥੋੜ੍ਹਾ ਕੁ ਟਾਈਮ ਹੀ ਲਾਇਆ ਸੀ, ਬੰਦ ਕਰਤਾ ਸੀ। ਪੱਖੇ ਨਾਲ ਵੀ ਠੰਡ ਲੱਗਦੀ ਸੀ, ਬਾਹਰ ਵੀ ਠੰਡੀ ਠੰਡੀ ਹਵਾ ਚੱਲੀ ਜਾਂਦੀ ਹੈ ਤੇ ਚਿੜੀਆਂ ਚਹਿਕੀ ਜਾਂਦੀਆਂ, ਚੀਂ ਚੀਂ ਆਵਾਜ਼ ਆਉਂਦੀ ਹੋਈ ਤੁਹਾਨੂੰ ਸੁਣਦਾ ਹੀ ਹੋਊਗਾ। ਤੇ ਚਲੋ ਜੀ, ਮਿਲਦੇ ਆਪਾਂ ਬਾਅਦ ਦੇ ਵਿੱਚ। ਇੱਥੇ ਜੀ ਮੈਂ ਕਰ ਰਹੀ ਸੀ ਆਪਣੇ ਬੇਟੇ ਦੀ ਵਰਦੀ ਪ੍ਰੈਸ। ਇਹਨਾਂ ਨੂੰ ਬੁੱਧਵਾਰ ਤੇ ਆਹ ਸ਼ਨੀਵਾਰ ਦੋ ਦਿਨ ਹਾਊਸ ਡਰੈਸ ਲੱਗੀ ਹੋਈ ਹੈ ਜੀ।
ਤੁਸੀਂ ਦੱਸਿਓ ਜੀ ਕਮੈਂਟ ਬਾਕਸ ਦੇ ਵਿੱਚ ਵੀ ਤੁਹਾਡੇ ਮੌਸਮ ਕਿਹੋ ਜਿਹਾ ਅੱਜ, ਰਾਤ ਕਿਹੋ ਜਿਹਾ ਰਿਹਾ, ਅੱਜ ਕਿਹੋ ਜਿਹਾ ਸੀਗਾ।
ਗ੍ਰੀਨ ਟੀ ਸ਼ਰਟ ਹੈ ਅਤੇ ਵਾਈਟ ਪੈਂਟ ਹੈ।
ਠੰਡਾ ਮੌਸਮ ਹੈ ਕਿ ਗਰਮੀ?
ਅਤੇ ਮੈਂ ਕਿਹਾ ਉਹ ਨਹਾਉਣ ਗਿਆ ਸੀ, ਮੈਂ ਕਿਹਾ ਚੱਲ ਮੈਨੇ ਤੇਰੀ ਵਰਦੀ ਪ੍ਰੈਸ ਕਰਕੇ ਦਿੰਦੀ ਹਾਂ। ਕੱਲ੍ਹ ਜੀ ਧਿਆਨ 'ਚ ਨਹੀਂ ਰਿਹਾ, ਨਹੀਂ ਤਾਂ ਕੱਲ੍ਹ ਹੀ ਅਸੀਂ ਇੱਕ ਦਿਨ ਪਹਿਲੇ ਕਰਕੇ ਰੱਖ ਦਿੰਦੇ ਹੁੰਦੇ ਹਾਂ। ਅਤੇ ਇੱਥੇ ਮੈਂ ਪ੍ਰੈਸ ਕਰੀ ਜਾਂਦੀ ਹਾਂ। ਪਹਿਲਾਂ ਮੈਂ ਲਾਤੀ ਸੀ ਪ੍ਰੈਸ, ਮੈਂ ਕਿਹਾ ਚੱਲ ਗਰਮ ਹੋ ਜੂਗੀ, ਅਤੇ ਉਹਨੇ ਉਹਨੂੰ ਪਾਣੀ ਪਾ ਕੇ ਦੇਤਾ ਸੀ ਨਹਾਉਣ ਨੂੰ।
ਬਸ ਇੰਨਾ ਮੇਰਾ ਬੇਟਾ ਨਹਾ ਲੂਗਾ, ਮੈਂ ਉਹਦੀ ਵਰਦੀ ਪ੍ਰੈਸ ਕਰਕੇ ਦੇ ਦੂੰਗੀ।
ਮੈਂ ਕਿਹਾ ਚੱਲ ਨਹਾ ਨਹਾਇਆ ਤੂੰ ਜਾ ਕੇ, ਅਤੇ ਉਹ ਪਾਣੀ ਪਾ ਕੇ ਦੇਤਾ ਅਤੇ ਉਹ ਚਲਿਆ ਗਿਆ ਨਹਾਉਣ। ਅਤੇ ਬਾਕੀ ਸਾਰੇ ਸੁੱਤੇ ਪਏ ਆ ਜੀ, ਬਸ ਮੈਂ ਅਤੇ ਮੇਰਾ ਬੇਟਾ ਹੀ ਉੱਠੇ ਹੋਏ ਆ, ਅਤੇ ਮੇਰੀ ਬੇਟੀ ਅਤੇ ਮੇਰੇ ਹਸਬੈਂਡ ਸੁੱਤੇ ਪਏ ਆ ਹਜੇ। ਅਤੇ ਅਸੀਂ ਦੋਨਾਂ ਨੇ ਚਾਹ ਪੀਤੀ ਹੈ ਬਸ। ਅਤੇ ਉਹ ਨਹਾ ਕੇ ਆ ਜਾਊ, ਬਸ ਮੈਂ ਉਦੋਂ ਨੂੰ ਉਹਦੀ ਵਰਦੀ ਪ੍ਰੈਸ ਕਰਕੇ ਰੈਡੀ ਕਰ ਦੂੰਗੀ। ਅਤੇ ਬਸ ਜੀ ਹੁਣ ਇਹ ਪ੍ਰੈਸ ਜੀ ਸਾਡੀ ਬਹੁਤ ਪੁਰਾਣੀ ਆ ਅਤੇ ਇਹ ਮੇਰੇ ਵਿਆਹ ਦੀ ਪ੍ਰੈਸ ਹੈ। ਇਹ ਮੇਰੀ ਮੈਰਿਜ ਨੂੰ ਹੋ ਗਏ ਉੱਨੀ ਵੀਹ ਸਾਲ, ਉਦੋਂ ਦੀ ਪ੍ਰੈਸ ਹੈ ਅਤੇ ਹਜੇ ਵੀ ਵਧੀਆ ਕੰਮ ਚਲਾਈ ਜਾਂਦੀ ਆ। ਅਤੇ ਜੀ ਇਹ ਬਹੁਤ ਪੁਰਾਣੀ ਪ੍ਰੈਸ ਹੈ ਅਤੇ ਹਜੇ ਵੀ ਕੰਮ ਯਾਨੀ ਕਿ ਚਲਾਈ ਜਾਂਦੀ ਹੈ ਇਹ। ਅਤੇ ਇੱਥੇ ਜੀ ਮੈਂ ਆ ਗਈ ਸੀ ਵਾਸ਼ਰੂਮ ਦੇ ਵਿੱਚ। ਇੱਥੇ ਮੈਂ ਹੈ ਨਾ ਮਸ਼ੀਨ ਲਾਈ ਜਾਂਦੀ ਹਾਂ, ਕੱਪੜੇ ਧੋਣੇ ਆ ਤਾਂ ਕਰਕੇ। ਪਹਿਲਾਂ ਮੈਂ ਪਾਣੀ ਪਾਤਾ ਸੀ ਮਸ਼ੀਨ ਦੇ ਵਿੱਚ ਅਤੇ ਫਿਰ ਮੈਂ ਮਸ਼ੀਨ ਦੇ ਵਿੱਚ ਸਰਫ ਪਾਤੀ, ਕੱਪੜੇ ਆ ਮੈਂ ਰੱਖ ਤੇ ਵਿੱਚ ਧੋਣ ਵਾਲੇ। ਅਤੇ ਆਹ ਦੇਖੋ ਜੀ, ਮਸ਼ੀਨ ਚਲਾਤੀ ਅਤੇ ਕੱਪੜੇ ਇੰਨੇ ਕੁ ਆ ਬਸ। ਅਤੇ ਹੁਣ ਜੀ ਕੱਪੜਿਆਂ ਦਾ ਇੱਕ ਰਾਊਂਡ ਹੋ ਗਿਆ ਸੀ ਪੂਰਾ ਅਤੇ ਮੈਂ ਕੱਪੜੇ ਕੱਢੀ ਜਾਂਦੀ ਹਾਂ ਮਸ਼ੀਨ ਦੇ ਵਿੱਚੋਂ। ਅਤੇ ਸਰਫ ਮੇਰੇ ਤੋਂ ਥੋੜ੍ਹੀ ਜਿਹੀ ਜ਼ਿਆਦਾ ਪੈ ਗਈ ਸੀ, ਤਾਂ ਤੱਕ ਝੱਗ ਆ ਗਈ ਜੀ ਦੇਖੋ। ਅਤੇ ਮੈਂ ਕੱਢੀ ਜਾਂਦੀ ਹਾਂ ਕੱਪੜੇ ਅਤੇ ਹੁਣ ਮੈਂ ਦੇਖੋ ਜੀ ਪਾਣੀ ਦੇ ਵਿੱਚੋਂ ਕੱਢ ਦੂੰਗੀ, ਸਾਫ਼ ਪਾਣੀ ਦੇ ਵਿੱਚੋਂ। ਦੋ ਪਾਣੀ ਮੈਂ ਕੱਢ ਦਿੰਦੀ ਹੁੰਦੀ ਹਾਂ ਬਸ। ਅਤੇ ਇਹਦੇ ਵਿੱਚ ਨਿਚੋੜ ਨਿਚੋੜ ਕੇ ਮੈਂ ਫੱਟੀ 'ਤੇ ਰੱਖੀ ਜਾਊਂਗੀ, ਇੰਨੇ ਇਹਨਾਂ ਦਾ ਪਾਣੀ ਨਿਚੜ ਜੂਗਾ। ਫਿਰ ਆਪਾਂ ਇਹਦੇ ਵਿੱਚ ਡਰੈਰ 'ਚ ਪਾ ਦਾਂਗੇ, ਮਸ਼ੀਨ ਦੇ ਵਿੱਚ ਪਾ ਕੇ ਅਤੇ ਸੁਕਾ ਲਾਂਗੇ। ਅਤੇ ਹੁਣ ਮੈਂ ਸਾਰੇ ਕਰ ਦੂੰਗੀ, ਸਾਰੇ ਪਾਣੀ ਥਾਣੀ ਕੱਢ ਕੇ ਅਤੇ ਆਪਾਂ ਰੱਖ ਤੇ ਅਤੇ ਡਰੈਰ 'ਚ ਪਾ ਤੇ ਬਸ ਕੱਪੜੇ। ਅਤੇ ਆਹ ਮੈਂ ਨੀਲ ਦੇਣਾ ਸੀ ਜੀ, ਇੱਕ ਦੋ ਵਾਈਟ ਕੱਪੜੇ ਸੀ, ਸ਼ੀਸ਼ੇ ਦਾ ਕਵਰ ਸੀ, ਇੱਕ ਬਨੈਣ ਸੀ ਅਤੇ ਥੋੜ੍ਹਾ ਜਿਹਾ ਨੀਲ ਪਾ ਲਿਆ ਮੈਂ। ਮੈਂ ਕਿਹਾ ਚੱਲ ਨੀਲ ਦੇ ਦਾਂਗੇ, ਬਾਕੀ ਤਾਂ ਰੰਗਦਾਰ ਹੀ ਸੀ, ਦੋ ਹੀ ਸੀ ਵਾਈਟ ਕੱਪੜੇ। ਅਤੇ ਇੱਥੇ ਜੀ ਝੱਗ ਜਿਹੀ ਆ ਗਈ ਸੀ ਇਹਦੇ ਡਰੈਰ ਵਾਲੇ ਉੱਪਰ, ਅਤੇ ਫਿਰ ਮੈਂ ਇਹਨੂੰ ਪਾਣੀ ਨਾਲ ਧੋ ਕੇ ਅਤੇ ਫਿਰ ਬਸ ਮੈਂ ਇਹਦੇ ਵਿੱਚ ਸੁਕਾਉਣ ਨੂੰ ਪਾ ਤੇ ਕੱਪੜੇ ਅਤੇ ਬਸ ਆਪਾਂ ਲਾ ਦਾਂਗੇ ਬਟਨ। ਅਤੇ ਇੱਥੇ ਜੀ ਮੇਰੀ ਬੇਟੀ ਲਾ ਰਹੀ ਹੈ ਝਾੜੂ ਰੂਮ ਦੇ ਵਿੱਚ। ਮੈਂ ਉੱਧਰ ਕੱਪੜੇ ਧੋਂਦੀ ਸੀ, ਇਹ ਕਹਿੰਦੇ ਚੱਲ ਮੈਂ ਰੂਮ ਦੇ ਵਿੱਚ ਝਾੜੂ ਲਾ ਦਿੰਦੀ ਉਹਦੇ ਨੂੰ। ਅਤੇ।
ਇਹ ਆਪਦੇ ਬਸ ਹੁਣ ਰੂਮ ਦੇ ਵਿੱਚ ਝਾੜੂ ਲਾ ਕੇ ਫਿਰ ਨਾਲ ਦੀ ਨਾਲ ਪੋਚੇ ਲਾ ਦੂਗੀ। ਪਹਿਲਾਂ ਇੱਕ ਰੂਮ ਦੇ ਵਿੱਚ ਲਾਊਗੀ, ਫਿਰ ਦੂਸਰੇ 'ਚ ਚਲੀ ਜਾਊ, ਫਿਰ ਰਸੋਈ 'ਚ, ਇੱਦਾਂ ਕਰਕੇ ਤਿੰਨਾਂ ਦੇ ਵਿੱਚ ਚੱਲ ਕਲੀਨਿੰਗ ਹੋ ਜੂਗੀ। ਅਤੇ ਇਹ ਚੱਲ ਘਰੇ ਹੁੰਦੀ ਹੈ, ਮਾੜੀ ਮੋਟੀ ਹੈਲਪ ਹੋ ਜਾਂਦੀ ਹੈ, ਅਤੇ ਨਹੀਂ ਤਾਂ ਇਕੱਲੇ ਬੰਦੇ ਨੂੰ ਕੰਮ ਕਰਨਾ ਬਹੁਤ ਔਖਾ ਹੁੰਦਾ। ਇੱਕ ਤਾਂ ਸਾਡਾ ਵਿਹੜਾ ਬਹੁਤ ਵੱਡਾ ਜੀ, ਅਤੇ ਕੰਮ ਕਰਦੇ ਥੱਕ ਵੀ ਜਾਈਦਾ ਅਤੇ ਟਾਈਮ ਵੀ ਬਹੁਤ ਲੱਗ ਜਾਂਦਾ, ਅਤੇ ਜਦੋਂ ਹਨੇਰੀ ਨੂਰੀ ਹੁੰਦੀ ਉਦੋਂ ਤਾਂ ਜ਼ਿਆਦਾ ਟਾਈਮ ਲੱਗ ਜਾਂਦਾ, ਡਬਲ ਕੰਮ ਹੋ ਜਾਂਦਾ। ਅਤੇ ਬਸ ਇਹ ਝਾੜੂ ਲਾਈ ਜਾਂਦੀ ਹੈ। ਅਤੇ ਹੁਣ ਇਹ ਆ ਗਈ ਜੀ ਦੂਜੇ ਰੂਮ ਦੇ ਵਿੱਚ, ਪੇਟੀਆਂ ਵਾਲੇ ਰੂਮ 'ਚ ਇਹ ਝਾੜੂ ਲਾਈ ਜਾਂਦੀ ਹੈ। ਅਤੇ ਬਸ ਝਾੜੂ ਲਾ ਕੇ ਫਿਰ ਨਾਲ ਨਾਲ ਹੈ ਨਾ ਮੈਂ ਉੱਧਰ ਕੱਪੜੇ ਧੋ ਕੇ ਸੁੱਕਣੇ ਪਾ ਦੂੰਗੀ ਅਤੇ ਕੰਮ ਹੋ ਜਾਣਗੇ ਸਾਡੇ ਕੰਪਲੀਟ। ਅਤੇ ਜਿੱਦਣ ਹਨੇਰੀ ਆਉਂਦੀ ਉੱਦਣ ਤਾਂ ਬਾਹਲਾ ਗੰਦ ਹੁੰਦਾ ਜੀ, ਊਂ ਤਾਂ ਵੈਸੇ ਨੋਰਮਲੀ ਹੁੰਦਾ। ਅਤੇ ਵੈਸੇ ਝਾੜੂ ਲਾ ਕੇ ਅਤੇ ਕੰਮ ਕਰ ਦੂਗੀ ਆਪਦਾ ਕੰਪਲੀਟ। ਅਤੇ ਸਾਡੇ ਮੰਜੇ ਜੀ ਇੱਦਾਂ ਹੀ ਖੜ੍ਹੇ ਰਹਿੰਦੇ ਕਿਉਂਕਿ ਸਾਡੇ ਦੋ ਹੀ ਰੂਮ ਹੈ, ਤੁਹਾਨੂੰ ਪਤਾ ਹੀ ਹੈ। ਅਤੇ ਰੂਮ ਦੇ ਵਿੱਚ ਸਮਾਨ ਨਹੀਂ ਸੈੱਟ ਹੁੰਦਾ, ਤਾਂ ਕਰਕੇ ਉਗੜਾ ਦੁਗੜਾ ਸਮਾਨ ਪਿਆ। ਅਤੇ ਇਸ ਕਰਕੇ ਕਿਉਂਕਿ ਬਰਾਂਡਾ ਵੀ ਹੈ ਨਹੀਂ ਗਾ ਮੂਹਰੇ, ਅਤੇ ਜੇ ਬਰਾਂਡਾ ਮੂਹਰੇ ਹੋਵੇ ਤਾਂ ਤਾਂ ਚੱਲ ਸੈਟਿੰਗ ਜਿਹੀ ਹੋ ਜਾਂਦੀ ਹੈ ਮਾੜੀ ਮੋਟੀ, ਮੰਜੇ ਮੁੰਜੇ ਖੜ੍ਹੇ ਹੋ ਜਾਂਦੇ ਹੈ ਨਾ। ਅਤੇ ਇੱਥੇ ਬਾਹਰ ਧੁੱਪ ਆ ਜਾਂਦੀ ਹੈ ਸਾਡੇ ਸੁਬਾਹ ਹੀ, ਅਤੇ ਫਿਰ ਦੁਪਹਿਰ ਤੱਕ ਧੁੱਪ ਬਾਹਲੀ ਹੁੰਦੀ ਹੈ ਜੀ, ਦੋ ਤਿੰਨ ਵਜੇ ਤਾਂ ਉਹ ਤਾਂ ਅੰਦਰ ਤੱਕ ਆ ਜਾਂਦੀ ਹੈ ਧੁੱਪ। ਇੱਧਰਲੇ ਰੂਮ 'ਚ ਤਾਂ ਆਉਂਦੀ ਨਹੀਂ ਪੇਟੀਆਂ ਵਾਲੇ 'ਚ, ਅਤੇ ਉੱਧਰ ਜ਼ਿਆਦਾ ਆਉਂਦੀ ਹੈ। ਅਤੇ ਹੁਣ ਆ ਗਈ ਜੀ ਇਹ ਰਸੋਈ ਦੇ ਵਿੱਚ ਝਾੜੂ ਲਾਉਣ, ਅਤੇ ਆਹ ਭਾਂਡੇ ਪਏ ਸਾਡੇ ਮਾਂਜਣ ਵਾਲੇ ਅਤੇ ਹੁਣ ਇਹ ਝਾੜੂ ਲਾ ਦੂਗੀ ਇੱਧਰ ਰਸੋਈ ਦੇ ਵਿੱਚ। ਅਤੇ ਬਸ ਭਾਂਡੇ ਭੁੰਡੇ ਮਾਂਜਣ ਵਾਲੇ ਪਏ ਆ, ਉਹ ਫਿਰ ਮਾਂਜ ਦਾਂਗੇ ਜੀ, ਪਹਿਲਾਂ ਝਾੜੂ ਪੋਚਾ ਕਰਕੇ। ਅਤੇ ਐਂ ਰਲ ਮਿਲ ਕੇ ਚੱਲ ਕੰਮ ਕਾਰ ਹੋ ਜਾਂਦੇ ਆਪਣੇ ਪੂਰੇ। ਅਤੇ ਨਾਸ਼ਤਾ ਹਜੇ ਅਸੀਂ ਬਣਾਉਣਾ ਹੈ ਜੀ, ਬਸ ਮੇਰੇ ਬੇਟੇ ਨੂੰ ਤਿਆਰ ਕਰਕੇ ਦਿੱਤਾ ਸੀ ਨਾਸ਼ਤਾ, ਬਾਕੀ ਅਸੀਂ ਤਿੰਨਾਂ ਨੇ ਕਰਨਾ ਹਜੇ। ਅਤੇ ਉਹਨੂੰ ਚੱਲ ਜੀ ਕਾਹਲੀ ਹੁੰਦੀ ਹੈ ਕਿਉਂਕਿ ਵੈਨ ਆਉਣ ਵਾਲੀ ਹੁੰਦੀ ਹੈ, ਇਸ ਕਰਕੇ ਉਹ ਜਲਦੀ ਜਾਂਦਾ, ਤਾਂ ਫਿਰ ਆਪਾਂ ਉਹਦੇ ਜੋਗਾ ਨਾਸ਼ਤਾ ਕਰ ਦਿੰਦੇ ਤਿਆਰ। ਅਤੇ ਫਿਰ ਉਹ ਖਾ ਪੀ ਕੇ ਆਪਦਾ ਅਤੇ ਲੈ ਜਾਂਦਾ ਟਿਫਨ 'ਚ, ਅਤੇ ਮੁੜ ਕੇ ਬਸ ਆਪਣਾ ਰਹਿ ਜਾਂਦਾ ਆਪਣੇ। ਫਿਰ ਜਦੋਂ ਜੀ ਨਹਾ ਧੋ ਲੈਂਦੇ, ਉਦੋਂ ਬਾਅਦ ਹੀ ਆਪਾਂ ਬਣਾਉਂਦੇ ਹਾਂ ਨਾਸ਼ਤਾ, ਅਤੇ ਪਹਿਲਾਂ ਕੰਮ ਕਾਰ ਕਰ ਲੈਂਦੇ ਹਾਂ ਸਾਰੇ। ਅਤੇ ਅੱਜ ਜੀ ਠੰਡਾ ਜਿਹਾ ਮੌਸਮ, ਇਸ ਕਰਕੇ ਅਸੀਂ ਗਰਮ ਪਾਣੀ ਧਰਿਆ ਸੀ ਅਤੇ ਗਰਮ ਨਾਲ ਨਹਾਤੇ ਸੀ। ਮੇਰਾ ਬੇਟਾ ਹੀ ਨਹਾ ਕੇ ਗਿਆ ਸੀ ਗਰਮ ਨਾਲ, ਅਤੇ ਬਾਕੀ ਅਸੀਂ ਤਾਂ ਮੋਟਰ ਦੇ ਪਾਣੀ ਨਾਲ ਹੀ ਨਹਾਤੇ ਸੀ। ਮੱਛੀ ਮੋਟਰ ਲੱਗੀ ਹੈ ਜੀ ਸਾਡੇ, ਉਹਦੇ ਪਾਣੀ ਨਾਲ ਹੀ ਨਹਾ ਲੈਂਦੇ ਹਾਂ, ਵਧੀਆ ਤਾਜ਼ਾ ਗਰਮ ਨਿਕਲਦਾ ਪਾਣੀ। ਅਤੇ ਟੂਟੀ ਸਾਡੇ ਨਹੀਂ ਲੱਗੀ ਹੋਈ, ਅਤੇ ਬਸ ਦੂਜਾ ਹੀ ਪਾਣੀ ਹੈ ਜੀ ਮੋਟਰ ਦਾ, ਅਤੇ ਉਹੀ ਆਉਂਦਾ, ਉਹੀ ਛੱਡ ਲੈਂਦੇ ਹਾਂ ਮੋਟਰ, ਬਸ ਉਹਦੇ ਨਾਲ ਟੈਂਕੀ ਵਗੈਰਾ ਭਰ ਕੇ ਅਤੇ ਆਪਦਾ ਨਹਾ ਧੋ ਲੈਂਦੇ। ਜਿੰਨਾ ਕੁ ਕੱਪੜੇ ਧੋਣੇ ਹੁੰਦੇ, ਬਰਤਨ ਜੋਗਾ ਉਦੋਂ ਛੱਡ ਕੇ, ਪੀਣ ਵਾਲਾ ਵੀ ਅਸੀਂ ਉਹ 'ਚ ਹੀ ਪੀਂਦੇ ਹਾਂ ਪਾਣੀ। ਅਤੇ ਟੂਟੀ ਸਾਡੇ ਊਂ ਤਾਂ ਹੈਗੀ ਹੈ ਜੀ ਸਹੂਲਤ ਟੂਟੀ ਦੀ, ਪਰ ਅਸੀਂ ਲਵਾਈ ਨਹੀਂ ਹੈਗੀ, ਕਿਉਂਕਿ ਸਾਡੇ ਸੜਕ ਤੋਂ ਲੈ ਕੇ ਘਰ ਤੱਕ ਬਹੁਤ ਲੰਬੀ ਪੈਪ ਪੈ ਜਾਣੀ ਹੈ, ਕਿਉਂਕਿ ਸਾਡਾ ਘਰ ਪਿੱਛੇ ਨੂੰ ਚਲਿਆ ਜਾਂਦਾ ਡੂੰਘਾ ਜਿਹਾ, ਤਾਂ ਕਰਕੇ ਸੜਕ 'ਤੇ ਘਰ ਜ਼ਿਆਦੇ ਆ ਅਤੇ ਸਾਡਾ ਘਰ ਪਿੱਛੇ ਨੂੰ ਜਾ ਕੇ, ਤਾਂ ਕਰਕੇ ਖਰਚਾ ਬਹੁਤ ਆਉਂਦਾ, ਤਾਂ ਕਰਕੇ ਅਸੀਂ ਟੂਟੀ ਨਹੀਂ ਲਵਾਈ। ਇਹ ਵੀ ਸਾ ਸਾਡੀ ਮੱਛੀ ਮੋਟਰ ਹੈ ਜਿਹੜੀ, ਇਹ ਵੀ ਸਾਂਝੀ ਲਵਾਈ ਹੋਈ ਹੈ ਜੀ ਤਿੰਨ ਘਰਾਂ ਦੀ ਸਾਡੀ, ਅਤੇ ਬਸ ਉਸ ਤੋਂ ਹੀ ਅਸੀਂ ਪਾਣੀ ਪੂਣੀ ਭਰ ਲੈਂਦੇ ਹਾਂ। ਅਤੇ ਆਪਦੇ ਗੇਟ ਵੱਲ ਲਵਾਏ ਹੋਏ ਆ ਸਾਡੇ, ਅੱਡੋ ਅੱਡ ਕਨੈਕਸ਼ਨ ਕੀਤੇ ਹੋਏ ਆ, ਅਤੇ ਬਸ ਅਸੀਂ ਆਪਦਾ ਜਿਹਨੂੰ ਲੋੜ ਹੁੰਦੀ ਮੋਟਰ ਛੱਡ ਕੇ ਪਾਣੀ ਭਰ ਲੈਂਦੇ ਹਾਂ। ਅਤੇ ਬਸ ਇਹ ਬਾਹਰ ਝਾੜੂ ਲਾਉਣ ਲੱਗ ਗਈ ਹੁਣ ਰਸੋਈ ਦੇ ਵਿੱਚੋਂ ਝਾੜੂ ਲਾ ਕੇ, ਅਤੇ ਬਾਹਰ ਲਾ ਕੇ ਉੱਥੋਂ ਬਸ ਹੈ ਨਾ ਇਕੱਠਾ ਕਰਕੇ ਚੱਕ ਦੂਗੀ ਕੂੜਾ ਸਾਰਾ। ਅਤੇ ਬਸ ਜੀ ਹੁਣ ਝਾੜੂ ਲਾ ਕੇ ਸਾਰਾ ਕੰਮ ਕੰਪਲੀਟ ਹੋ ਜਾਊਗਾ, ਕਿਉਂਕਿ ਕੱਲ੍ਹ ਅਸੀਂ ਸ਼ਾਮ ਨੂੰ ਝਾੜੂ ਲਾਤਾ ਸੀ ਜੀ ਸਾਰੇ ਵਿਹੜੇ ਦੇ ਵਿੱਚ, ਕਿਉਂਕਿ ਹਨੇਰੀ ਆਈ ਸੀ ਪਰਸੋਂ ਦੀ। ਪਹਿਲਾਂ ਕੱਲ੍ਹ ਲਾਇਆ ਸਵੇਰੇ ਅਤੇ ਕੁਛ ਕੁ ਰਹਿ ਗਿਆ ਸੀ, ਕਿਉਂਕਿ ਹਨੇਰੀ ਚੱਲਦੀ ਸੀ ਕੱਲ੍ਹ ਵੀ ਸੁਬਾਹ, ਅਤੇ ਫਿਰ ਤਾਂ ਕਰਕੇ ਅਸੀਂ ਕੱਲ੍ਹ ਸੁਬਾਹ ਅੱਧਾ ਕੁ ਲਾਇਆ ਸੀ। ਫਿਰ ਸ਼ਾਮ ਨੂੰ ਅਸੀਂ ਪੰਜ ਕੁ ਵਜੇ ਸਾਰੇ ਧੁਰ ਤੱਕ ਝਾੜੂ ਲਾਤਾ ਸੀ ਬਾਹਰ, ਤਾਂ ਕਰਕੇ ਬਸ ਹੁਣ ਥੋੜ੍ਹਾ ਹੀ ਹੈ ਜੀ ਕੂੜਾ, ਕਿਉਂਕਿ ਇੱਥੇ ਮੂਹਰੇ ਮੂਹਰੇ ਝਾੜੂ ਲਾਇਆ, ਬਾਕੀ ਤਾਂ ਸਾਰਾ ਸਾਫ਼ ਹੀ ਪਿਆ ਸੀ। ਮੈਂ ਉਹਨੂੰ ਕਿਹਾ ਵੀ ਚੱਲ ਤੂੰ ਮੂਹਰੇ ਮੂਹਰੇ ਲਾ ਦੇ ਝਾੜੂ, ਅਤੇ ਝਾੜੂ ਲਾ ਕੇ ਅਤੇ ਬਸ ਹੈ ਨਾ ਵੀ ਇੱਥੋਂ ਹੀ ਕੂੜਾ ਚੱਕਦੀ, ਗਾਂਹ ਤਾਂ ਸਾਫ਼ ਹੀ ਪਿਆ ਸਾ, ਗਾਂਹ ਤਾਂ ਲੋੜ ਨਹੀਂ ਪੈਣੀ ਇੰਨੀ। ਇੱਧਰ ਦੇਖੋ ਜੀ, ਕੱਪੜੇ ਮੈਂ ਕੁਛ ਕੁ ਧੋ ਲਏ ਅਤੇ ਕੁਛ ਕੁ ਮੈਂ ਲਈ ਆਉਂਦੀ ਹਾਂ, ਕੁਛ ਕੁ ਸੁੱਕਣੇ ਪਾਤੇ, ਅਤੇ ਇੱਧਰ ਸਾਰਾ ਹੋ ਗਿਆ ਜੀ ਸਾਫ਼ ਸਫਾਈ ਕੰਪਲੀਟ। ਅਤੇ ਜੀ ਆਪਾਂ ਰੋਟੀ ਪਾਣੀ ਖਾ ਲਿਆ ਸਵੇਰ ਦਾ, ਅਤੇ ਅੱਧਾ ਕੰਮ ਕਰ ਲਿਆ, ਅੱਧਾ ਕੁ ਰਹਿ ਗਿਆ। ਭਾਂਡੇ ਮਾਂਜਣ ਵਾਲੇ ਪਏ ਆ ਹਜੇ, ਕੱਪੜੇ ਥੋੜ੍ਹੇ ਜਿਹੇ ਧੋ ਲਏ, ਥੋੜ੍ਹੇ ਜਿਹੇ ਰਹਿੰਦੇ ਮਸ਼ੀਨ ਦੇ ਵਿੱਚੋਂ ਕੱਢਣ ਵਾਲੇ, ਅਤੇ ਰਸੋਈ ਵਗੈਰਾ ਸੈਲਫ ਵਗੈਰਾ ਸਾਫ਼ ਕਰਨੀ ਹੈ। ਬਾਕੀ ਕਮਰੇ ਕੁਮਰੇ ਕਰ ਲਏ ਅਸੀਂ ਸਾਫ਼, ਝਾੜੂ ਪੋਚਾ ਕਰ ਲਿਆ, ਬਾਹਰ ਕਰ ਲਿਆ, ਅਤੇ ਨਹਾਉਣਾ ਧੋਣਾ ਰਹਿ ਗਿਆ ਜੀ ਬਸ।
ਤੇ ਬਸ ਹੁਣ ਆਪਾਂ ਕੱਪੜੇ ਕੱਢ ਕੇ ਆਵਾਂਗੇ ਮਸ਼ੀਨ ਦੇ ਵਿੱਚੋਂ, ਜਿਹੜੇ ਰਹਿੰਦੇ ਇੱਕ ਦੋ ਗੇੜੇ ਦੇ ਬਸ ਧੋਤੇ ਗਏ। ਤੇ ਫਿਰ ਹੈ ਨਾ ਆਪਾਂ ਭਾਂਡੇ ਧੋਵਾਂਗੇ। ਭਾਂਡੇ ਧੋ ਕੇ ਫਿਰ ਆਪਾਂ ਸਲਫ ਵਗੈਰਾ ਸਾਫ਼ ਕਰਾਂਗੇ। ਸਲਫ ਵਗੈਰਾ ਸਾਫ਼ ਕਰਕੇ ਫਿਰ ਆਪਾਂ ਨਹਾਵਾਂ ਧੋਵਾਂਗੇ, ਠੀਕ ਹੈ। ਤੇ ਮਿਲਦੇ ਹਾਂ ਜੀ ਤੁਹਾਨੂੰ ਨਹਾ ਹਾਂਜੀ ਜੀ, ਆਪਾਂ ਕਰ ਲਏ ਘਰ ਦੇ ਕੰਮ ਕਾਰ ਸਾਰੇ ਤੇ ਕੱਪੜੇ ਆਪਾਂ ਧੋ ਲਏ ਜੀ ਸਾਰੇ। ਤੁਹਾਨੂੰ ਮੈਂ ਦਿਖਾਉਂਦੀ ਹਾਂ। ਦੇਖੋ ਜੀ, ਕੱਪੜੇ ਵਗੈਰਾ ਧੋ ਲਏ ਸਾਰੇ, ਥੋੜ੍ਹੇ ਸੀ ਕੱਪੜੇ, ਇੰਨੇ ਹੈ ਨਹੀਂ ਸੀ। ਤੇ ਮੈਂ ਬਾਥਰੂਮ ਸਾਫ਼ ਕਰਕੇ ਆਈ ਚੰਗੀ ਤਰ੍ਹਾਂ ਹੈ ਨਾ, ਧੋ ਧੂ ਕੇ ਜਾਲੇ ਵਗੈਰਾ ਲੱਗੇ ਸੀ ਸਾਰੇ ਲਾਏ। ਤੇ ਹੈ ਨਾ ਤਾਂ ਕਰਕੇ ਟਾਈਮ ਬਹੁਤ ਲੱਗ ਗਿਆ ਮੈਨੂੰ ਕਰਦੀ। ਆਪਣੇ ਇੱਧਰ ਦੇਖੋ ਜੀ, ਕਿਚਨ ਸਾਫ਼ ਹੋ ਗਈ ਸਾਰੀ, ਕਲੀਨ ਕਰਤੀ ਮੈਂ, ਭਾਂਡੇ ਵਗੈਰਾ ਧੋਤੇ, ਪਰਾਤ ਰਹਿ ਗਈ ਇੱਕ ਬਸ ਹੈ ਨਾ, ਬਾਕੀ ਸਾਰੇ ਧੋਤੇ। ਤੇ ਆਹ ਡੱਬੇ ਵਗੈਰਾ ਕੱਲ੍ਹ ਮੈਂ ਸਾਫ਼ ਕੀਤੇ ਸੀ, ਬਹੁਤ ਮਿੱਟੀ ਸੀ ਇਹਨਾਂ ਦੇ ਉੱਤੇ ਇੰਨੀ ਜ਼ਿਆਦਾ ਨਾ। ਤੇ ਇੱਧਰ ਵੀ ਦਿਖਾ ਦਿੰਦੇ ਹਾਂ, ਕਿੱਟਾਂ ਧੋਤੀਆਂ ਸੀ ਮੈਂ ਦੋ, ਗੰਦੀਆਂ ਸੀ ਵੀ ਬਹੁਤ। ਇੱਕ ਸਕੂਲ ਵਾਲੀ ਸੀ ਕੁੜੀ ਦੀ ਮੇਰੀ, ਇੱਕ ਇਹਦੇ ਪਾਪਾ ਦੀ ਸੀ, ਗੰਦੀ ਸੀ ਹੋਈ ਹੋਈ ਬਹੁਤ ਜ਼ਿਆਦਾ। ਤੇ ਇੱਧਰ ਆਪਾਂ ਸਾਰਾ ਕੰਮ ਕਰ ਲਿਆ, ਦੇਖੋ ਜੀ, ਝਾੜੂ ਪੋਚਾ ਕਰ ਲਿਆ। ਤੇ ਬਸ ਦੋ ਹੀ ਰੂਮ ਹੈ ਸਾਡੇ, ਤੁਹਾਨੂੰ ਪਤਾ ਹੀ ਹੈ, ਛੋਟੇ ਜਿਹੇ ਹੈ ਨਾ, ਤੇ ਇੰਨਾ ਸਮਾਨ ਹੈ ਨਹੀਂ ਆਪਣੇ, ਤੇ ਥੋੜ੍ਹਾ ਮੋਟਾ ਹੀ ਆ ਬਸ। ਤੇ ਆਹ ਆਪਾਂ ਸਾਫ਼ ਸਫਾਈ ਵੀ ਇੱਧਰ ਵੀ ਕਰਤੀ। ਤੇ ਕੱਪੜੇ ਆਪਾਂ ਧੋ ਲਏ, ਬਸ ਸੁੱਕੇ ਪਏ ਆ, ਮਾੜੇ ਮੋਟੇ ਰਹਿੰਦੇ ਗਿੱਲੇ, ਤੇ ਬਸ ਅੱਧੇ ਕੁ ਘੰਟੇ ਨੂੰ ਲਾ ਲਿਆਵਾਂਗੇ ਉਹ ਵੀ। ਤੇ ਜਾਲੇ ਤਾਂ ਇੰਨੇ ਲੱਗੇ ਪਏ ਸੀ ਨਾ ਬਾਥਰੂਮ 'ਚ ਬਹੁਤ ਜ਼ਿਆਦੇ, ਫਿਰ ਮੈਂ ਜਾਲੇ ਵਗੈਰਾ ਲਾਏ ਹੈ ਨਾ। ਤੇ ਸਾਰਾ ਫਿਰ ਮੈਂ ਬਾਥਰੂਮ ਕਲੀਨ ਕੀਤਾ, ਮਸ਼ੀਨ ਸਾਫ਼ ਕੀਤੀ ਚੰਗੀ ਤਰ੍ਹਾਂ, ਜਾਲੀਆਂ ਵਗੈਰਾ ਧੋਤੀਆਂ ਮਸ਼ੀਨ ਦੀਆਂ। ਤੇ ਹੈ ਨਾ ਫਿਰ ਮੈਂ ਬਾਥਰੂਮ ਧੋ ਕੇ ਫਿਰ ਮੈਂ ਨਹਾਤੀ, ਨਹਾ ਕੇ ਫਿਰ ਮੈਂ ਹੁਣ ਤੁਹਾਡੇ ਨਾਲ ਗੱਲਬਾਤ ਕਰ ਰਹੀ ਹਾਂ। ਤੇ ਆਹ ਦੇਖੋ ਮੇਰੇ ਚਿੱਟੇ ਵਾਲ ਆਏ ਪਏ ਇੱਥੇ, ਕਲਰ ਕਰਨਾ ਜੀ, ਲਿਆਉਣਾ ਵਾ ਕਲਰ, ਇੱਕ ਅੱਧੇ ਦਿਨ ਤੱਕ ਕਰਾਂਗੇ ਆਪਾਂ ਕਲਰ। ਤੇ ਹੈ ਨਾ ਆਪਣਾ ਜਿਹੜਾ ਘਰ ਹੈ, ਇਹ ਦੋ ਕਮਰੇ, ਇੱਕ ਰਸੋਈ ਆ ਬਸ, ਬਾਕੀ ਸਾਰਾ ਓਪਨ ਹੀ ਪਿਆ, ਤੁਸੀਂ ਦੇਖ ਹੀ ਰਹੇ ਹੋ ਨਾ। ਤੇ ਤੁਹਾਨੂੰ ਦਿੰਦੀ ਹਾਂ, ਸਾਰਾ ਓਪਨ ਹੈ, ਇੱਦਾਂ ਬਾਰੀ ਲੱਗੀ ਹੋਈ ਹੈ। ਤੇ ਆਪਣੇ 'ਚ ਆਇਆ ਤਾਂ ਹੈ ਨਾ ਕੋਈ ਚੰਗਾ ਜਿਹਾ ਆਊਗਾ ਤਾਂ ਆਪਾਂ ਅੱਗੇ ਵੀ ਪਾਵਾਂਗੇ ਆਪਣਾ ਘਰ ਬਾਹਰ, ਤੇ ਬਰਾਂਡਾ ਵਗੈਰਾ ਪਾਵਾਂਗੇ, ਤੇ ਚਾਹ ਦੀ ਬੈਠਕ ਵਗੈਰਾ ਪਾਵਾਂਗੇ ਹੈ ਨਾ। ਤੇ ਹਜੇ ਤੱਕ ਤਾਂ ਜੀ ਦੋ ਰੂਮ ਹੀ ਆਪਣੇ ਕੋਲ, ਕਿਉਂਕਿ ਮਹਿੰਗਾਈ ਵੀ ਬਹੁਤ ਹੈ ਜ਼ਿਆਦਾ ਤੇ ਫਿਰ ਖਰਚਾ ਵਗੈਰਾ ਵੀ ਜ਼ਿਆਦਾ ਹੁੰਦਾ, ਬੱਚਿਆਂ ਦੀਆਂ ਪੜ੍ਹਾਈਆਂ, ਘਰ ਦਾ ਖਰਚਾ, ਤੇ ਇੰਨੀ ਆਮਦਨ ਹੁੰਦੀ ਨਹੀਂ ਜੀ, ਕਿਉਂਕਿ ਨਾ ਤਾਂ ਹੈ ਨਾ ਸਾਡੇ ਕੋਲ ਜ਼ਮੀਨ ਹੈ ਕੋਈ, ਤੇ ਬਸ ਵੀ ਪਾਪਾ ਹੀ ਹੈ ਕਮਾਉਣ ਵਾਲੇ, ਹੋਰ ਕੋਈ ਕਮਾਉਣ ਵਾਲਾ ਹੈ ਨਹੀਂ ਗਾ। ਤੇ ਉਹੀ ਬਸ ਹੈ ਨਾ, ਥੋੜ੍ਹਾ ਮੋਟੇ ਕਮਾਉਂਦੇ ਆ ਅਤੇ ਤੁਹਾਨੂੰ ਪਤਾ ਹੀ ਆ ਬਸ ਅੱਜ ਕੱਲ੍ਹ ਮਹਿੰਗਾਈ ਬਹੁਤ ਆ, ਘਰ ਦਾ ਖਰਚਾ ਹੀ ਮਸਾਂ ਚੱਲਦਾ। ਅਤੇ ਇਸ ਕਰਕੇ ਸਾਡੇ ਬਸ ਦੋ ਕਮਰੇ ਅਤੇ ਕਿਚਨ ਅਤੇ ਬਾਥਰੂਮ, ਯਾਨੀ ਕਿ ਹੈ ਨਾ ਦੇਖੀ ਜਾਈਏ ਆਪ ਆਪਦੇ ਤੋਂ ਨੀਵੇਂ ਤੋਂ ਦੇਖ ਕੇ ਪਤਾ ਲੱਗਦਾ ਵੀ ਠੀਕ ਆ ਬਸ ਹੈ ਨਾ। ਜਿਹੜੇ ਵਿਚਾਰੇ ਸੜਕਾਂ ਦੇ ਉੱਪਰ ਬੈਠੇ ਆ ਝੁੱਗੀਆਂ ਵਗੈਰਾ 'ਚ, ਉਹਨਾਂ ਨੂੰ ਦੇਖ ਕੇ ਐਂ ਲੱਗਦਾ ਵੀ ਹੈ ਨਾ ਆਪਾਂ ਸੌ ਗੁਣਾ ਉਹਨਾਂ ਨਾਲੋਂ ਸਹੀ ਆ, ਵੀ ਆਪਾਂ ਚੱਲ ਆਪਣੀ ਛੱਤ ਆ ਉੱਪਰ ਮਹਾਰਾਜ ਨੇ ਦਿੱਤੀ, ਪਰਮਾਤਮਾ ਨੇ, ਅਤੇ ਛੱਤ ਦਿੱਤੀ ਹੋਈ ਹੈ, ਤਾਂ ਕਰਕੇ ਹੈ ਨਾ ਚੱਲ ਵੀ ਐਂ ਨਹੀਂ ਆਪਾਂ ਸੜਕਾਂ 'ਤੇ ਬੈਠੇ। ਅਤੇ ਪਰਮਾਤਮਾ ਦਾ ਬਸ ਇੰਨੇ 'ਚ ਸ਼ੁਕਰ ਮਨਾਈਦਾ ਵੀ ਚੱਲ ਤੁਸੀਂ ਉਹਦੀ ਰਜ਼ਾ 'ਚ ਹੀ ਰਹਿੰਦੇ ਹਾਂ ਆਪਾਂ ਵੀ, ਬਸ ਇੰਨਾ ਕੁ ਬਹੁਤ ਆ। ਅਤੇ ਚੱਲ ਜਦੋਂ ਉਹਦੀ ਮਿਹਰਬਾਨੀ ਹੋਊਗੀ, ਅੱਗੇ ਵੀ ਆਪਾਂ ਜ਼ਰੂਰ ਪਾਵਾਂਗੇ ਜੀ ਘਰ ਬਾਰ। ਬਾਕੀ ਜਦੋਂ ਪਰਮਾਤਮਾ ਨੇ ਲਿਖਿਆ ਹੁੰਦਾ ਹੈ ਨਾ ਜੀ, ਜਦੋਂ ਕੰਮ ਹੋਣਾ ਉਦੋਂ ਹੀ ਹੋਣਾ, ਆਪਣੇ ਕਹੇ ਤੋਂ ਕੁਛ ਨਹੀਂ ਹੁੰਦਾ। ਜੇ ਆਪਾਂ ਕਹਿ ਦਈਏ ਵੀ ਹਾਂ ਆਪਾਂ ਇੱਕੋ ਦਮ ਸਾਰਾ ਕੁਛ ਕਰ ਲਾਂਗੇ, ਇੱਕੋ ਲਖਤ ਕੁਛ ਨਹੀਂ ਹੁੰਦਾ ਹੁੰਦਾ। ਹੌਲੀ ਹੌਲੀ ਹੈ ਨਾ ਜਾਣੀ ਕਿ ਉਹ ਕੰਮ ਕਾਰ ਸੈੱਟ ਹੁੰਦਾ। ਅਤੇ ਜੇ ਆਪਾਂ ਪੈਸੇ ਵੀ ਜੋੜਨ ਲੱਗੀਏ, ਇੱਕ ਰੁਪਈਆ ਜੋੜੀਏ ਰੋਜ਼ ਦਾ, ਫਿਰ ਵੀ ਮਸਾਂ ਜਾ ਕੇ ਹੈ ਨਾ ਉਹ ਇਕੱਠੇ ਹੁੰਦੇ ਆ। ਅਤੇ ਜਿਵੇਂ ਹੁਣ ਚਿੜੀਆਂ ਵਗੈਰਾ ਹੁੰਦੀਆਂ, ਆਲ੍ਹਣਾ ਪਾਉਂਦੀਆਂ, ਉਹ ਵੀ ਤਿਣਕਾ ਤਿਣਕਾ ਇਕੱਠਾ ਕਰਕੇ ਆਲ੍ਹਣਾ ਪਾਉਂਦੀਆਂ। ਅਤੇ ਉੱਦਾਂ ਹੀ ਹੈ ਨਾ ਆਪਣੀ ਲਾਈਫ ਹੈ, ਅਤੇ ਉੱਦਾਂ ਹੀ ਆਪਾਂ ਬਸ ਹੈ ਨਾ ਤਿਣਕਾ ਤਿਣਕਾ ਇਕੱਠਾ ਕਰਕੇ ਅਤੇ ਐਂ ਹੁੰਦਾ ਵੀ ਚੱਲ ਕਿਤੇ ਜੁੜੂਗਾ, ਰੱਬ ਦੀ ਮਿਹਰ ਹੋਊਗੀ ਅਤੇ ਆਪਾਂ ਵੀ ਕਿਤੇ ਆਪਦਾ ਘਰ ਬਾਰ ਅੱਗੇ ਵਧਾਵਾਂਗੇ ਜੀ ਜ਼ਰੂਰ। ਅਤੇ ਹੋਰ ਬਸ ਜੀ ਇਹੀ ਗੱਲਬਾਤ ਕਰਨੀ ਸੀ ਤੁਹਾਡੇ ਨਾਲ। ਅਤੇ ਹਵਾ ਚੱਲੀ ਜਾਂਦੀ ਅੱਜ ਵੀ, ਅਤੇ ਬੱਦਲਵਾਈ ਜੀ ਵਿੱਚ ਧੁੱਪ ਜਿਹੀ ਨਿਕਲ ਜਾਂਦੀ, ਵਿੱਚ ਬੱਦਲਵਾਈ ਹੋ ਜਾਂਦੀ ਹੈ। ਅਤੇ ਪੰਜ ਦਿਨਾਂ ਦਾ ਦੱਸਦੇ ਆ ਜੀ ਮੌਸਮ ਖਰਾਬ, ਅਤੇ ਵਿੱਚ ਦੋ ਦਿਨਾਂ ਦਾ ਕਹੀ ਜਾਂਦੇ, ਵਿੱਚ ਪੰਜ ਦਿਨਾਂ ਦਾ ਕਹਿੰਦੇ ਆ। ਅਤੇ ਵੀ ਮੀਂਹ ਵੀ ਆ ਸਕਦਾ, ਹਨੇਰੀ ਵੀ ਆ ਸਕਦੀ ਹੈ, ਅਤੇ ਪੰਜ ਦਿਨ ਮੌਸਮ ਖਰਾਬ ਰਹੂਗਾ। ਤਾਂ ਕਰਕੇ ਅਸੀਂ ਅੱਜ ਕੱਪੜੇ ਧੋ ਹੀ ਦਿੱਤੇ। ਪਹਿਲਾਂ ਤਾਂ ਅੱਜ ਧੋਣ ਦਾ ਇਰਾਦਾ ਹੈ ਨਹੀਂ ਸੀ, ਅਤੇ ਅਸੀਂ ਆਖਿਆ ਚੱਲ ਕੱਲ੍ਹ ਨੂੰ ਧੋ ਲਾਂਗੇ ਵੀ ਛੁੱਟੀ ਆ ਬੱਚਿਆਂ ਨੂੰ। ਅਤੇ ਫਿਰ ਮੈਂ ਕਿਹਾ ਚੱਲ ਧੋ ਹੀ ਲੈਂਦੇ ਹਾਂ ਵੀ ਮੌਸਮ ਦਾ ਕਿਹੜਾ ਪਤਾ, ਜੇ ਹਨੇਰੀ ਮੀਂਹ ਆ ਗਏ ਫਿਰ ਉੱਦਾਂ ਹੀ ਰਹਿ ਜਾਣਗੇ। ਅਤੇ ਜਾਣੀ ਕਿ ਦੋ ਦੋ ਸੂਟ ਹੀ ਸੀ ਸਾਰਿਆਂ ਦੇ, ਅਸੀਂ ਧੋ ਲਏ। ਮੈਂ ਕਿਹਾ ਚੱਲ ਧੋ ਹੀ ਲੈਂਦੇ ਹਾਂ, ਸੁੱਕ ਜਾਣਗੇ ਹੁਣ ਹਵਾ ਨਾਲ, ਕੁਛ ਧੁੱਪ ਆਉਂਦੀ ਹੈ ਮਾੜੀ ਮੋਟੀ। ਅਤੇ ਬਸ ਅੱਧੇ ਘੰਟੇ ਘੰਟੇ ਤੱਕ ਆਪਾਂ ਕੱਪੜੇ ਲਾਹ ਕੇ ਫਿਰ ਉਹਨਾਂ ਨੂੰ ਤੈਅ ਵਗੈਰਾ ਲਾ ਲਾਂਗੇ। ਅਤੇ ਬਸ ਹੁਣ ਆਪਾਂ ਚਾਹ ਪਾਣੀ ਬਣਾਵਾਂਗੇ ਦਸ ਗਿਆਰਾਂ ਵਾਲਾ ਜਿਹੜਾ ਬਣਦਾ ਜੀ। ਕਈ ਪਿੰਡਾਂ ਦੇ ਵਿੱਚ ਤਾਂ ਬਣਦਾ, ਕਈਆਂ 'ਚ ਭੈਣ ਭਰਾਵਾਂ ਨੂੰ ਨਹੀਂ ਪਤਾ ਹੋਊਗਾ ਦਸ ਗਿਆਰਾਂ ਵਾਲੀ ਚਾਹ ਬਣਦੀ ਹੈ। ਅਤੇ ਕਈ ਤਾਂ ਦਸ ਵਾਲੀ ਚਾਹ ਜ਼ਰੂਰ ਪੀਂਦੇ ਆ, ਅਤੇ ਅਸੀਂ ਤਾਂ ਆਪ ਜੀ ਪੀਂਦੇ ਹਾਂ ਜ਼ਰੂਰ। ਜੇ ਨਾ ਪੀਏ ਸਾਨੂੰ ਐਂ ਲੱਗੀ ਜਾਊਗਾ ਵੀ ਅੱਜ ਕੀ ਕੁਛ ਗਵਾਚ ਗਿਆ ਅਤੇ ਕੋਈ ਨਾ ਕੋਈ ਗੱਲ ਉਹ ਹੋ ਗਈ, ਮਿਸ ਹੋ ਗਈ। ਅਤੇ ਤਾਂ ਕਰਕੇ ਫਿਰ ਆਪਾਂ ਚਾਹ ਪਾਣੀ ਬਣਾ ਕੇ ਹੁਣ ਆਪਾਂ ਬਸ ਇਹਦੇ ਪਾਪਾ ਨੂੰ ਫੋਨ ਕਰ ਦਾਂਗੇ ਵੀ ਚਾਹ ਪੀ ਜਾਓ ਆ ਕੇ, ਫਿਰ ਉਹ ਆ ਜਾਣਗੇ। ਪਹਿਲਾਂ ਉਹਨਾਂ ਦਾ ਫੋਨ ਆਇਆ ਸੀ, ਮੈਂ ਨਹਾਉਂਦੀ ਸੀ ਉਦੋਂ, ਮੇਰੀ ਬੇਟੀ ਨੇ ਚੱਕਿਆ ਸੀ ਉਦੋਂ ਵੀ ਚਾਹ ਬਣਾਈ ਆ, ਤੇ ਉਹ ਕਹਿੰਦੀ ਨਹੀਂ ਹਜੇ ਤਾਂ ਨਹੀਂ ਬਣਾਈ, ਵੀ ਹਜੇ ਤਾਂ ਆਪਾਂ ਹਨਾ ਵੀ ਕੰਮ ਕਰਕੇ ਹਟੇ ਹਾਂ, ਕੱਪੜੇ ਵਗੈਰਾ ਧੋਤੇ ਆ ਹੁਣ। ਬਸ ਹੁਣ ਮੈਂ ਬਣਾਉਂਦੀ ਹਾਂ ਚਾਹ ਪਾਣੀ, ਚਾਹ ਬਣਾ ਕੇ ਫਿਰ ਮੈਂ ਫਿਰ ਜੀ ਆਪਾਂ ਬਣਾਉਣ ਲੱਗੇ ਹਾਂ ਦਲੀਆ, ਮਿੱਠਾ ਦਲੀਆ ਬਣਾਵਾਂਗੇ। ਰੋਟੀ ਨੂੰ ਜੀ ਜੀਅ ਨਹੀਂ ਕਰਦਾ ਖਾਣ ਨੂੰ, ਤੇ ਮੈਂ ਕਿਹਾ ਚੱਲ ਦਲੀਆ ਬਣਾ ਲੈਂਦੇ ਆਪਾਂ। ਤੇ ਆਪਾਂ ਘਿਓ ਪਾਵਾਂਗੇ ਜੀ ਥੋੜ੍ਹਾ ਜਿਹਾ ਵਿੱਚ। ਘਿਓ ਜਦੋਂ ਗਰਮ ਹੋ ਗਿਆ ਆਪਣਾ ਹਨਾ, ਤੇ ਫਿਰ ਆਪਾਂ ਦਲੀਆ ਭੁੰਨ ਲਾਂਗੇ, ਠੀਕ ਹੈ ਜੀ। ਫਿਰ ਇਹਦੇ ਵਿੱਚ ਪਾਣੀ ਪਾ ਦਾਂਗੇ ਆਪਾਂ। ਘਿਓ ਹੋ ਗਿਆ ਆਪਣਾ ਗਰਮ, ਤੇ ਹੁਣ ਆਪਾਂ ਪਾ ਦਾਂਗੇ ਦਲੀਆ, ਠੀਕ ਹੈ। ਇਹਨੂੰ ਆਪਾਂ ਭੁੰਨ ਲਾਂਗੇ ਜੀ, ਗੈਸ ਘੱਟ ਕਰਕੇ। ਸਾਰੇ ਸਾਰੇ ਹੀ ਪਾ ਲਿਆ ਮੈਂ ਚੱਲ ਇੰਨਾ ਕੁ ਥੋੜ੍ਹਾ ਤੇ ਪੌਣਾ ਲਿਆਉਣਾ। ਇਹਨੂੰ ਆਪਾਂ ਮਿਕਸ ਕਰ ਦਾਂਗੇ, ਚੰਗੀ ਤਰ੍ਹਾਂ ਭੁੰਨ ਲਾਂਗੇ।
ਬਸ ਦੋ ਤਿੰਨ ਮਿੰਟ ਭੁੰਨ ਕੇ ਤੇ ਫਿਰ ਆਪਾਂ ਇਹਦੇ 'ਚ ਪਾਣੀ ਪਾ ਦਾਂਗੇ। ਜੇ ਤੁਹਾਡੇ ਕੋਲ ਦੁੱਧ ਹੈ ਤਾਂ ਦੁੱਧ ਵੀ ਪਾ ਸਕਦੇ ਹੋ, ਪਰ ਪਹਿਲਾਂ ਪਾਣੀ ਦੇ ਵਿੱਚ ਰਝਾ ਲਿਓ ਜੀ, ਤੇ ਪਾਣੀ 'ਚ ਰਝਾ ਕੇ ਫਿਰ ਆਪਾਂ ਇਹਦੇ ਵਿੱਚ ਦੁੱਧ ਪਾ ਲਾਂਗੇ, ਠੀਕ ਹੈ। ਤੇ ਅਸੀਂ ਤਾਂ ਪਾਣੀ ਵਿੱਚ ਹੀ ਬਣਾਵਾਂਗੇ ਕਿਉਂਕਿ ਦੁੱਧ ਸਾਡੇ ਘੱਟ ਹੀ ਹੈ ਜੀ, ਤੇ ਕਈ ਵੀਰ ਭੈਣਾਂ ਦੇ ਦੁੱਧ ਹੁੰਦਾ ਜੀ ਵਾਧੂ ਘਰੇ, ਤੇ ਫਿਰ ਉਹ ਦੁੱਧ ਦਾ ਬਣਾ ਲੈਣ। ਦੁੱਧ 'ਚ ਵੀ ਵਧੀਆ ਲੱਗਦਾ ਜੀ ਤੇ ਪਾਣੀ 'ਚ ਵੀ ਵਧੀਆ ਲੱਗਦਾ, ਆਪਦੇ ਆਪਦਾ ਟੇਸਟ ਹੈ ਜੀ। ਬਸ ਹੁਣ ਆਪਾਂ ਇਹ 'ਚ ਪਾ ਦਾਂਗੇ ਪਾਣੀ, ਗੈਸ ਤੇਜ਼ ਕਰ ਦਾਂਗੇ। ਇਹਨੂੰ ਮਿਕਸ ਕਰ ਦਾਂਗੇ ਚੰਗੀ ਤਰ੍ਹਾਂ। ਮਿਕਸ ਕਰਕੇ ਇਹਨੂੰ ਆਪਾਂ ਹਿਲਾਉਂਦੇ ਜਾਵਾਂਗੇ ਨਾਲ ਨਾਲ, ਠੀਕ ਹੈ ਜੀ। ਇਹਨੂੰ ਆਪਾਂ ਮਿਕਸ ਕਰਕੇ ਬਸ ਹਿਲਾ ਲਾਂਗੇ ਦੋ ਤਿੰਨ ਵਾਰ ਤੇ ਫਿਰ ਇਹਨੂੰ ਢੱਕ ਦਾਂਗੇ। ਹੁਣ ਜੀ ਆਪਾਂ ਨਾਲ ਨਾਲ ਰੋਟੀ ਲਾ ਲਾਂਗੇ, ਕਿਉਂਕਿ ਅਸੀਂ ਦਲੀਆ ਤਾਂ ਬਣਾਇਆ ਪਰ ਇਹਦੇ ਪਾਪਾ ਦਲੀਆ ਘੱਟ ਖਾਂਦੇ ਆ, ਰੋਟੀ ਵੀ ਖਾਣਗੇ ਉਹ। ਤਿੰਨ ਚਾਰ ਮੈਂ ਰੋਟੀਆਂ ਹੀ ਲਾ ਲੂੰਗੀ। ਤੇ ਦਲੀਆ ਆਪਣਾ ਬਣ ਹੀ ਗਿਆ ਤਕਰੀਬਨ, ਬਸ ਥੋੜ੍ਹਾ ਜਿਹਾ ਰਹਿ ਗਈ ਕਸਰ ਇਹ 'ਚ। ਮੈਂ ਕਿਹਾ ਚੱਲ ਥੋੜ੍ਹਾ ਜਿਹਾ ਸੇਕ ਹੋਰ ਲੱਗ ਜੂਗਾ, ਚੰਗੀ ਤਰ੍ਹਾਂ ਰਿੱਝ ਜੂ। ਤੇ ਬਸ ਮੇਰਾ ਬੇਟਾ ਆਉਣ ਵਾਲਾ, ਕਿਉਂਕਿ ਉਹਨੂੰ ਛੁੱਟੀ ਛੁੱਟੀ ਹੋਊਗੀ ਬਸ ਇੱਕ ਵਜੇ ਛੁੱਟੀ ਹੋ ਗਈ, ਕਿਉਂਕਿ ਸ਼ਨੀਵਾਰ ਨੂੰ ਘੰਟਾ ਪਹਿਲਾਂ ਛੁੱਟੀ ਹੋ ਜਾਂਦੀ ਹੈ, ਹੁਣ ਤਾਂ ਉਹਨੂੰ ਦੋ ਵਜੇ ਹੁੰਦੀ ਹੈ ਤੇ ਅੱਜ ਇੱਕ ਵਜੇ ਹੋ ਜੂਗੀ, ਡੇਢ ਵਜੇ ਆ ਜਾਊਗਾ ਬਸ ਉਹ। ਤੇ ਤਾਂ ਕਰਕੇ ਮੈਂ ਮੈਂ ਕਿਹਾ ਚੱਲ ਮੈਂ ਤਿਆਰ ਕਰ ਲਾਂ ਉਹਨੂੰ ਦਲੀਆ ਵਗੈਰਾ ਨਾਲੇ ਰੋਟੀ।
ਕਮੈਂਟ ਬਾਕਸ ਦੇ ਵਿੱਚ ਦੱਸਿਓ ਜੀ ਕਿਹਨੂੰ ਕਿਹਨੂੰ ਦਲੀਆ ਪਸੰਦ ਹੈ। ਇਹਨੂੰ ਆਪਾਂ ਨਾਲ ਨਾਲ ਹਿਲਾਉਂਦੇ ਰਵਾਂਗੇ, ਕੜਛੀ ਵਿੱਚ ਮਾਰੀ ਚੱਲਾਂਗੇ, ਨਾਲ ਨਾਲ ਰਿੱਝ ਜੂਗਾ ਇਹ, ਨਾਲ ਨਾਲ ਆਪਾਂ ਰੋਟੀ ਬਣਾ ਲਾਂਗੇ ਫਟਾਫਟ। ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ। ਬਸ ਮੈਂ ਚਾਰ ਕੁ ਰੋਟੀਆਂ ਲਾਉਂਗੀ, ਚਾਰ ਰੋਟੀਆਂ ਲਾ ਕੇ ਬਸ ਆਪਾਂ ਡੱਬੇ 'ਚ ਪਾ ਕੇ ਰੱਖ ਦਾਂਗੇ ਰੋਟੀ। ਜਦੋਂ ਇਹਦੇ ਪਾਪਾ ਆਉਣਗੇ ਉਹ ਖਾ ਲੈਣਗੇ ਰੋਟੀ, ਠੀਕ ਹੈ। ਰਾਤ ਅਸੀਂ ਦਾਲ ਬਣਾਈ ਸੀ ਜੀ ਮੂੰਗੀ ਛੋਲਿਆਂ ਦੀ। ਤੇ ਆਪਣਾ ਜੀ ਦਲੀਆ ਬਣ ਕੇ ਹੋ ਗਿਆ ਤਿਆਰ। ਹੁਣ ਆਪਾਂ ਪਾਵਾਂਗੇ ਬਾਟੀਆਂ ਦੇ ਵਿੱਚ। ਆ ਜਾਓ ਜੀ, ਤੁਸੀਂ ਵੀ ਖਾ ਲਓ। ਤੇ ਇੱਥੇ ਕਰਦੇ ਹਾਂ ਜੀ ਵੀਡੀਓ the and ਆਪਾਂ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਈ ਅੱਜ ਦੀ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਜੀ। ਤੇ ਸਾਡੇ ਚੈਨਲ ਤੇ ਜੇ ਤੁਸੀਂ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ ਸੋਹਣੇ ਸੋਹਣੇ। ਤੇ ਮਿਲਦੇ ਹਾਂ ਜੀ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।